ਸੀ, ਉਹਨਾਂ ਦੀ ਚਲਾਈ ਹੋਈ ਪਰੰਪਰਾ, ਜੀ। ਪਿੰਡ ਦੀ ਸੁੱਖ ਸ਼ਾਂਤੀ, ਮਾਲ ਡੰਗਰ ਦੀ ਸੁੱਖ ਸ਼ਾਂਤੀ, ਅੱਛਾ, ਅਤੇ NRI ਵੀਰਾਂ ਦੀ ਚੜ੍ਹਦੀ ਕਲਾ ਵਾਸਤੇ ਇਹ ਜੋ ਕਰਾਉਂਦੇ ਸੀ, ਜੀ, ਜੀ। ਉਹਨਾਂ ਦੀ ਯਾਦ ਵਿੱਚ ਹੀ ਸਾਰਾ ਪਿੰਡ ਰਲ ਕੇ, NRI ਵੀਰ ਰਲ ਕੇ, ਇਹ ਸਾਰਿਆਂ ਦੇ ਸਹਿਯੋਗ ਨਾਲ ਇਹ ਕਰਵਾਏ ਜਾਂਦੇ ਹਨ।
ਮਾਲ ਡੰਗਰ।
ਸਰਪੰਚ ਸਾਹਿਬ, ਕਿੱਥੋਂ ਕਿੱਥੋਂ ਸੰਗਤਾਂ ਆਉਂਦੀਆਂ ਜੀ?
ਸਾਡੇ ਸੈਦੋਵਾਲ ਤੋਂ, ਮੰਗੇ ਰੋਡੇ ਤੋਂ, ਆਪਣੇ ਪਿੰਡ ਤੋਂ, ਸਾਡੇ ਵਿਦੇਸ਼ਾਂ ਤੋਂ ਵੀ ਸਪੈਸ਼ਲ ਇਸ ਸਮਾਗਮ ਵਿੱਚ ਸ਼ਾਮਲ ਹੋਣ ਲਈ ਆਉਂਦੇ ਹਨ। ਐਤਕੀ ਅਸੀਂ ਪਹਿਲ ਕਦਮੀ ਇੱਕ ਹੋਰ ਕੀਤੀ, ਜੋ ਪਿੰਡ ਦੇ ਵਿੱਚੋਂ ਲਾਈਵ ਚਲਾ ਕੇ ਆਪਣੇ ਪ੍ਰਦੇਸ਼ਾਂ 'ਚ ਬੈਠੇ NRI ਵੀਰਾਂ ਨੂੰ ਆਪਣੇ ਪਿੰਡ ਦੀ ਮਿੱਟੀ ਨਾਲ ਜੋੜਨ ਦੀ ਹੋਰ ਕੋਸ਼ਿਸ਼ ਕੀਤੀ, ਰੂਬਰੂ ਕੀਤਾ, ਤਾਂ ਜੋ ਕਿ ਉਹਨਾਂ ਦੇ ਬੱਚੇ ਉਸ ਸਮਾਗਮ ਨੂੰ ਦੇਖ ਕੇ ਪਿੰਡ ਆਉਣ ਲਈ ਉਤਸ਼ਾਹਤ ਹੋਣ ਤੇ ਸਾਡਾ ਪਿੰਡ ਪ੍ਰਫੁੱਲਤ ਹੋਵੇ।
ਸਰ, ਤੁਸੀਂ ਬਹੁਤ ਵੱਡਾ ਉਪਰਾਲਾ ਕਰਦੇ ਹੋ, ਕੋਈ ਗਰੀਬ ਕੁੜੀਆਂ ਦੇ ਇੱਥੇ ਵਿਆਹ ਕੀਤੇ, ਕੀ ਕਰਨਾ ਸੋਚਦੇ?
ਅਸੀਂ ਅੱਗੇ ਇਹ ਪਲਾਨ ਕਰਦੇ ਹਾਂ ਕਿ ਜਿੱਦਾਂ ਹੁਣ ਅਸੀਂ ਵੀ ਸਾਰਿਆਂ ਨਾਲ ਸਲਾਹ ਕਰਕੇ ਇਸ ਸਟੈਪ ਵੱਲ ਵੀ ਅੱਗੇ ਵਧਾਂਗੇ।
ਠੀਕ ਹੈ ਜੀ। ਤੁਸੀਂ ਕੀ ਕਹਿਣਾ ਚਾਹੁੰਦੇ ਸਰ?
ਬਸ, ਮਤਲਬ ਜਿੱਦਾਂ ਹੁਣ ਸਾਡੇ ਪਿੰਡ ਦੀ ਪਰੰਪਰਾ ਬਾਬਾ ਨਿਰੰਜਨ ਨੇ ਚਲਾਈ ਸੀ, ਜੀ, ਜੀ। ਮਾਲ ਡੰਗਰ, ਜੀ। ਤੇ ਜੀਆ ਜੰਤ ਵਾਸਤੇ।
ਜੀ, ਜੀ।
ਸਾਰਾ ਮਤਲਬ ਇਹਦੇ ਵਾਸਤੇ ਮਤਲਬ ਪਿੰਡ ਸਾਰਾ ਇਕੱਠਾ ਹੋ ਕੇ, ਹਾਂਜੀ, ਤੇ ਮਤਲਬ
ਮਹਾਰਾਜ ਦਾ ਸ਼ੁਕਰਾਨਾ।
ਹਾਂ, ਸ਼ੁਕਰਾਨਾ ਕਰਦੇ ਆ ਵੀ ਮਾਲ ਮਨੁੱਖ ਤੇ ਮਿਹਰ ਰਵੇ, ਜੀਆ ਜੰਤ ਤੇ ਮਿਹਰ ਰਵੇ, ਦੇਸ਼ਾਂ ਪ੍ਰਦੇਸ਼ਾਂ ਤੇ ਮਿਹਰ ਰਵੇ। ਬਾਕੀ ਜਿਹੜਾ ਵੀ ਜੋ ਵੀ ਮਤਲਬ ਮਾਲ ਡੰਗਰ ਦਾ ਉਦੋਂ ਬਹੁਤ ਜ਼ਿਆਦਾ ਹੁੰਦਾ ਸੀ ਖਰਾਬੀ, ਉਦੋਂ ਤੋਂ ਪਰੰਪਰਾ ਬਾਬਾ ਨਿਰੰਜਨ ਸਿੰਘ ਨੇ ਚਲਾਤੀ, ਉਦੋਂ ਤੋਂ ਚੱਲਦੀ ਆ ਸਾਡੀ ਨਿੱਕੇ ਨਿੱਕੇ ਹੁੰਦਿਆਂ ਤੋਂ।
ਇਹ ਕਿੰਨੇ ਸਾਲਾਂ ਤੋਂ ਜੀ ਸਰਪੰਚ ਸਾਹਿਬ?
ਇਹ ਸਾਡੀ ਸੁਰਤ ਤੋਂ ਪਹਿਲਾਂ ਤੋਂ ਹੀ ਚੱਲਦੀ ਆ ਤੇ ਸਾਡੇ ਜੋ ਬਜ਼ੁਰਗਾਂ ਦੀ ਇਹ ਚਲਾਈ ਹੋਈ ਪਰੰਪਰਾ ਨੂੰ ਅਸੀਂ ਅੱਗੇ ਲੈ ਕੇ ਚੱਲ ਰਹੇ ਹਾਂ। ਆਉਣ ਵਾਲੀ ਪੀੜ੍ਹੀ ਨੂੰ ਇਹਦੇ ਨਾਲ ਜੋੜਿਆ ਜਾਂਦਾ ਆ। ਅਸੀਂ ਵਧੀਆ ਪ੍ਰਚਾਰਕ ਸੱਦਦੇ ਹਾਂ ਤਾਂ ਜੋ ਸਾਡੇ ਛੋਟੇ ਛੋਟੇ ਬੱਚੇ, ਨੌਜਵਾਨ ਸਿੱਖੀ ਦਾ ਇੱਕ ਧੁਰਾ ਬਣਨਾ ਜਿਨ੍ਹਾਂ ਨੇ, ਉਹਨਾਂ ਨੂੰ ਇਤਿਹਾਸ ਤੋਂ ਜਾਣੂ ਕਰਵਾ ਕੇ ਉਹਨਾਂ ਨੂੰ ਸਿੱਖੀ ਦੇ ਨਾਲ ਜੋੜਿਆ ਜਾਵੇ।
ਸਰ, ਅੱਜ ਦੀ ਨੌਜਵਾਨ ਪੀੜ੍ਹੀ ਨੂੰ ਮਿੱਠਾ ਸੰਦੇਸ਼ ਕੀ ਦੇਣਾ ਚਾਹੁੰਦੇ?
ਅਸੀਂ ਮਿੱਠਾ ਜਿਹਾ ਸੰਦੇਸ਼ ਇਹ ਦੇਣਾ ਚਾਹੁੰਦੇ ਹਾਂ ਕਿ ਆਪਣੇ ਮਾਂ-ਬਾਪ ਦੇ ਆਖੇ ਲੱਗੋ, ਜੀ। ਅਤੇ ਨਸ਼ਿਆਂ ਤੋਂ ਦੂਰ ਰਹੋ, ਖੇਡਾਂ ਨਾਲ ਜੁੜੋ ਤੇ ਆਪਣੇ ਪਿੰਡ ਦੀ ਤਰੱਕੀ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਓ।